ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹਰ ਰੋਜ਼ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਹੀ ਰਿਸ਼ਤੇ ਕੇਵਲ ਜੱਟ ਸਿੱਖ ਲੜਕੀਆਂ ਦੇ ਹੈ ਜੀ ਤਿੰਨ, ਬਾਕੀ ਮੁੰਡਿਆਂ ਦੇ ਹੈ ਜੀ ਨਾਲ। ਫਾਈਲ ਨੰਬਰ ਹੈ ਜੀ ਬਾਰਾਂ ਸੌ ਸਤਾਨਵੇਂ। ਰਿਸ਼ਤਾ ਹੈ ਪਟਿਆਲੇ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਮਾਗ। ਡੇਟ ਆਫ ਬਰਥ ਤੀਹ ਤਰੀਕ ਦੂਸਰਾ ਮਹੀਨਾ ਉੱਨੀ ਸੌ ਛਿਆਨਵੇਂ ਦਾ ਬੋਰਨ। ਕੁੜੀ ਦੀ ਹਾਈਟ ਹੈ ਜੀ ਪੰਜ ਫੁੱਟ ਛੇ ਇੰਚ, ਸਟੱਡੀ ਪਲੱਸ ਟੂ ਪਾਸ ਅਤੇ ਨਾਲ ਕੋਰਸ ਹੋਟਲ ਮੈਨੇਜਮੈਂਟ ਦਾ ਕੀਤਾ ਹੋਇਆ ਦੋ ਸਾਲ ਦਾ। ਕੁੜੀ ਨਾਲ ਪ੍ਰਾਈਵੇਟ ਜੌਬ ਕਰ ਰਹੀ ਹੈ, ਤਨਖਾਹ ਪੈਂਤੀ ਹਜ਼ਾਰ ਰੁਪਏ ਮਹੀਨੇ ਦੀ ਲੈਂਦੀ ਹੈ ਜੀ। ਇਹਨਾਂ ਨੂੰ ਮੁੰਡਾ ਕੈਨੇਡਾ ਗਿਆ ਹੋਵੇ, ਪੀਆਰ ਹੋਵੇ। ਕੁੜੀ ਵਧੀਆ ਸੋਹਣੀ ਹੈ ਜੀ। ਮੁੰਡੇ ਨੂੰ ਜ਼ਮੀਨ ਚਾਹੇ ਪੰਜ ਕਿੱਲੇ ਤੱਕ ਆਉਂਦੀ ਹੋਵੇ। ਬਾਰਾਂ ਸੌ ਸਤਾਨਵੇਂ ਫਾਈਲ ਨੰਬਰ ਕਹਿ ਕੇ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਬਾਰਾਂ ਸੌ ਅਠਾਨਵੇਂ। ਰਿਸ਼ਤਾ ਹੈ ਮਲੇਰਕੋਟਲੇ ਤੋਂ, ਲੋਕਲ ਜ਼ਿਲ੍ਹੇ ਦਾ ਰਿਸ਼ਤਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਰੰਧਾਵਾ। ਉਮਰ ਛੱਬੀ ਸਾਲ, ਹਾਈਟ ਪੰਜ ਫੁੱਟ ਪੰਜ inch, study B S C non medical ਨਾਲ ਕਰੀ ਹੋਈ ਹੈ। ਹੁਣ ਲੜਕੀ ਪ੍ਰਾਈਵੇਟ ਟੀਚਰ ਲੱਗੀ ਹੋਈ ਹੈ ਸਕੂਲ 'ਚ ਪ੍ਰਾਇਮਰੀ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਭਰਾ ਅਨਮੈਰਿਡ ਆ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਚਾਹੇ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ, ਰਿਸ਼ਤਾ ਹੋਵੇ ਜੀ ਵਧੀਆ ਪਰਿਵਾਰ ਤੋਂ। ਫੌਜੀ ਮਹਿਕਮਾ ਤੇ ਪੁਲਿਸ ਮਹਿਕਮਾ ਮਹਿਕਮੇ ਨੂੰ ਨਹੀਂ ਕਰਨਾ ਇਹਨਾਂ ਨੇ ਰਿਸ਼ਤਾ ਜੀ। ਬਾਰਾਂ ਸੌ ਅਠਾਨਵੇਂ ਫਾਈਲ ਨੰਬਰ ਕਹਿ ਕੇ ਤੁਸੀਂ ਇਹ ਰਿਸ਼ਤੇ ਦਾ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਬਾਰਾਂ ਸੌ ਨੜਿਨਵੇਂ ਫਾਈਲ ਨੰਬਰ। ਰਿਸ਼ਤਾ ਹੈ ਜ਼ਿਲ੍ਹਾ ਫਤਿਹਾਬਾਦ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। ਉਮਰ ਹੈ ਜੀ ਡੇਟ ਆਫ ਬਰਥ ਪੱਚੀ ਨੌ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਸੱਤ inch, study graduation M A, double M A ਦੀ ਪੜ੍ਹਾਈ ਕਰੀ ਹੋਈ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਕੁੜੀ ਘਰਦਿਆਂ ਦੀ ਕੱਲੀ ਕੱਲੀ ਹੈ। ਫਾਦਰ ਸਾਹਿਬ ਬੈਂਕ ਮੈਨੇਜਰ ਦੀ ਪੋਸਟ ਤੋਂ ਰਿਟਾਇਰ ਨੇ। ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ ਕੁੜੀ ਦਾ। ਮੁੰਡੇ ਨੂੰ ਜ਼ਮੀਨ ਦਸ ਕਿੱਲੇ ਤੱਕ ਆਉਂਦੀ ਹੋਵੇ। ਇਸ ਪਰਿਵਾਰ ਕੋਲ ਆਪਣੀ ਜ਼ਮੀਨ ਬਹੁਤ ਵਧੀਆ ਹੈਗੀ। ਕੁੜੀ ਵਧੀਆ ਸੋਹਣੀ ਹੈ ਜੀ, ਮੁੰਡਾ ਵਧੀਆ ਸੋਹਣਾ ਹੋਵੇ, ਘਰ-ਬਾਰ ਵਧੀਆ ਬਣਿਆ ਹੋਵੇ। ਕਾਸਟ ਸਿਰਫ ਜੱਟ ਸਿੱਖ ਹੀ ਹੋਵੇ ਮੁੰਡੇ ਦੀ। ਮੁੰਡਾ ਕਿਤੇ ਵੀ ਪ੍ਰਾਈਵੇਟ ਫੀਲਡ 'ਚ ਜੌਬ ਕਰਦਾ ਹੋਵੇ। ਮੁੰਡੇ ਦੀ ਫੈਮਿਲੀ ਐਜੂਕੇਟਡ ਹੋਵੇ, ਨਾਲ ਮੁੰਡੇ ਦੀ ਪੜ੍ਹਾਈ ਵਧੀਆ ਕਰੀ ਹੋਵੇ। ਪੰਜਾਬ ਪੁਲਿਸ ਤੇ ਆਰਮੀ 'ਚ ਨਾ ਹੋਵੇ ਜੀ ਮੁੰਡਾ, ਹੋਰ ਮਹਿਕਮੇ 'ਚ ਜੌਬ ਕਰਦਾ ਹੋਵੇ। ਇਹ ਪਰਿਵਾਰ ਰਿਸ਼ਤਾ ਕਰ ਦੇਣਗੇ ਜੀ। ਅਗਲੇ ਰਿਸ਼ਤੇ ਹੈ ਜੀ, ਰਿਸ਼ਤਾ ਹੈ ਜੀ ਚੌਦਾਂ ਸੌ ਇਕਿਆਸੀ ਫਾਈਲ ਨੰਬਰ। ਮੁੰਡੇ ਦਾ ਰਿਸ਼ਤਾ ਸਰਕਾਰੀ ਜੌਬ ਵਾਲਾ, ਰਾਮਗੜ੍ਹੀਆ ਕਾਸਟ ਤੋਂ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਹੈ ਜੀ ਰਾਮਗੜ੍ਹੀਆ, ਗੋਤ ਮਠਾੜੂ। ਡੇਟ ਆਫ ਬਰਥ ਚੌਵੀ ਜੁਲਾਈ ਉੱਨੀ ਸੌ ਛਿਆਸੀ, ਟਾਈਮ ਦੋ ਏ ਐਮ, ਦੋ ਵਜੇ ਦਾ ਜੀ। ਹਾਈਟ ਛੇ ਫੁੱਟ ਹੈ ਜੀ, body type perfect, qualification B Tech civil engineer and diploma in architecture, Job regular government service, S D O in irrigation department. Father ਸਵਰਗਵਾਸ, expired ਹੈ ਜੀ। ਫਾਦਰ ਸਾਹਿਬ ਸਵਰਗਵਾਸ ਨੇ। ਮਦਰ ਜੌਬ ਹਾਊਸਵਾਈਫ ਜੀ। ਬ੍ਰਦਰ ਨੌਂ, ਸਿਸਟਰ ਤਿੰਨ ਨੇ ਜੀ। ਦੋ elder both are married, teacher, one elder unmarried. Residence Moga city, vegetarian boy ਹੈ ਜੀ। ਇਹ ਪਰਿਵਾਰ ਕੁੜੀ ਦਾ ਰਿਸ਼ਤਾ ਦੇਖ ਰਹੇ ਨੇ। ਕੁੜੀ ਵਧੀਆ ਸੋਹਣੀ ਹੋਵੇ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਹਿਲ ਕਾਸਟ ਰਾਮਗੜ੍ਹੀਏ ਨੂੰ ਆ, ਬਾਕੀ ਜਨਰਲ ਕਾਸਟ 'ਚ ਕਿਸੇ ਕਿਸੇ ਵੀ ਕਾਸਟ 'ਚ ਰਿਸ਼ਤਾ ਹੋਵੇ, ਇਹ ਪਰਿਵਾਰ ਲੈ ਲੈਣਗੇ ਜੀ। ਰਿਸ਼ਤਾ ਮੋਗੇ ਜ਼ਿਲ੍ਹੇ ਦੇ ਨੀਅਰ ਅਬਾਊਟ ਹੋਵੇ ਜਾਂ ਆਸ-ਪਾਸ ਦੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਸੰਪਰਕ ਕਰ ਸਕਦੇ ਹੋ, ਪਚਾਨਵੇਂ ਨੌਂ ਦੋ ਦੋ ਪੈਂਹਠ ਦੋ ਦੋ ਪੰਜ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਬਿਆਸੀ ਫਾਈਲ ਨੰਬਰ। ਮੁੰਡੇ ਦਾ ਰਿਸ਼ਤਾ ਜੀ ਪੰਜਾਬ ਪੁਲਿਸ ਕੰਬੋਜ ਕੰਬੋਜ ਕਾਸਟ ਤੋਂ, ਜ਼ਿਲ੍ਹਾ ਕਪੂਰਥਲਾ ਜੀ। ਮੁੰਡੇ ਦੀ ਕਾਸਟ ਕੰਬੋਜ ਆ, ਉਮਰ ਤੇਤੀ ਸਾਲ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਡਬਲ ਐਮਏ, ਕੰਮ ਸਰਕਾਰੀ ਨੌਕਰੀ ਪੰਜਾਬ ਸਰਕਾਰ, ਸੈਲਰੀ ਬਿਆਸੀ ਹਜ਼ਾਰ ਰੁਪਏ, ਜ਼ਮੀਨ ਸਾਢੇ ਪੰਜ ਕਿੱਲੇ ਆਉਂਦੀ ਹੈ ਮੁੰਡੇ ਨੂੰ, ਸ਼ੁੱਧ ਵੈਸ਼ਨੂ ਆ। ਪਹਿ ਪਹਿਲਾ divorce ਹੋ ਗਿਆ ਸੀ ਜੀ। ਡਿਵੋਰ ਹਾਂਜੀ, ਪਹਿਲਾਂ divorce ਹੋਇਆ ਹੋਇਆ ਹੈਗਾ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਹੋਵੇ, ਮੁੰਡਾ ਵਧੀਆ ਸੋਹਣਾ ਗਾ, ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਨਾਲ ਪੜ੍ਹੀ ਲਿਖੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, ਛਿਆਸੀ ਨੌਂ ਸੌ ਬਾਹਠ ਸਤਾਈ ਪੰਜ ਸੌ ਤੇਤੀ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਤਿਰਾਸੀ ਫਾਈਲ ਨੰਬਰ। ਰਿਸ਼ਤਾ ਹੈ ਜੀ ਅੱਬੂਪੁਰਾ ਪਿੰਡ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਹੈ ਘੁਮਿਆਰ, ਗੋਤ ਡੁੱਬ, ਹਾਈਟ ਪੰਜ ਫੁੱਟ ਨੌਂ ਇੰਚ, ਸਟੱਡੀ ਪਲੱਸ ਟੂ ਪਾਸ, ਮੁੰਡਾ ਅਨਮੈਰਿਡ ਹੈ। ਫੈਮਿਲੀ 'ਚ ਇੱਕ ਭੈਣ ਮੈਰਿਡ ਹੈ, ਚਾਰ ਭਰਾ ਨੇ ਜੀ, ਦੋ ਭਰਾ ਮੈਰਿਡ ਆ ਉਹਨਾਂ 'ਚੋਂ। ਮਾਤਾ ਜੀ ਨੇ। ਮੁੰਡਾ ਡਰਾਈਵਰੀ ਕਰਦਾ, ਜ਼ਮੀਨ ਨਾਲ ਪੰਜ ਕਿੱਲੇ ਆ। ਮੁੰਡਾ ਵਧੀਆ ਸੋਹਣਾ ਗਾ, ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਘਰ-ਬਾਰ ਸੰਭਾਲਣ ਵਾਲੀ, ਜਾਤੀ ਬੰਧਨ ਕੋਈ ਨਹੀਂ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, ਨੜਿੰਨਵੇਂ ਇੱਕ ਸੌ ਪੰਤਾਲੀ ਉਣੰਜਾ ਦੋ ਸੌ ਤੇਈ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਤਿਰਾਸੀ ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ ਅੰਮ੍ਰਿਤਸਰ ਮੁੰਡੇ ਦੀ ਕਾਸਟ ਹੈ ਨਾਈ ਸਿੱਖ, ਗੋਤ ਮਾਹਲ, ਡੇਟ ਆਫ ਬਰਥ ਚਾਰ ਇੱਕ ਉੱਨੀ ਸੌ ਨੜਿੰਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਛੇ inch, study diploma in automotive, Brisbane, Australia. Occupation currently working in Kia company and on T R. Work salary ਡੇਢ ਲੱਖ ਰੁਪਏ Indian rupees. Family details, father doctor ਨੇ, ਮਦਰ ਟੀਚਰ ਨੇ ਜੀ। One younger sister doing B S c nursing, city Amritsar ਹੈ। ਇਹ ਲੜਕਾ ਇਸ ਟਾਈਮ ਆਸਟ੍ਰੇਲੀਆ 'ਚ ਹੈ, ਮੁੰਡਾ ਟੀਆਰ ਹੈ।
ਪੀਆਰ ਦੀ ਫਾਈਲ ਪ੍ਰੋਸੀਜਰ 'ਚ ਹਜੇ ਚੱਲ ਰਹੀ ਹੈਗੀ। ਮੁੰਡਾ ਮੋਨਾ ਹੈਗਾ, ਸ਼ੌਂਕ ਵਜੋਂ ਪੱਗ ਬੰਨ੍ਹਦਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲੜਕੀ ਦੀ ਸਟੱਡੀ ਬੀਐਸਸੀ ਨਰਸਿੰਗ 'ਚ ਕਰੀ ਹੋਵੇ ਜਾਂ ਫਿਰ ਕੋਈ ਵੀ ਮੈਡੀਕਲ ਲਾਈਨ 'ਚ ਹੋਵੇ। ਕੋਈ ਕੋਈ ਵੀ ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਚੰਗੇ ਪਰਿਵਾਰ ਤੋਂ। ਕੋਈ ਵੀ ਪੜ੍ਹੀ ਲਿਖੀ ਲੜਕੀ ਦੇ ਪਰਿਵਾਰ ਵਾਲੇ ਸੰਪਰਕ ਇਸ ਪਰਿਵਾਰ ਨਾਲ ਕਰ ਸਕਦੇ ਆ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਨੰਬਰ ਹੈ ਜੀ ਮੁੰਡੇ ਵਾਲਿਆਂ ਦਾ ਬਿਆਸੀ ਅੱਠ ਸੌ ਨੱਬੇ ਉੱਨੀ ਦੋ ਸੌ ਉਣਹੱਤਰ। ਇਹ ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਹੁੰਦੇ ਆ। ਸਾਡੇ ਵੱਲੋਂ ਰਿਸ਼ਤੇ ਮੈਚ ਕਰਕੇ ਵੀ ਦਿੱਤੇ ਜਾਂਦੇ ਆ ਜੀ, ਜਿਵੇਂ ਜਿਵੇਂ ਸਾਡੇ ਕੋਲ ਰਿਸ਼ਤੇ ਆਉਂਦੇ ਹੈਗੇ। ਨਾਲ ਸਾਡੀ ਵੱਲੋਂ YouTube channel ਤੇ ਐਡ ਲਗਵਾਈ ਜਾਂਦੀ ਹੈ ਮੰਥ ਵਿੱਚ ਤਿੰਨ ਵਾਰ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਤੁਸੀਂ ਸਾਰੇ ਜਣੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਧੰਨਵਾਦ ਜੀ।